गौर से देखो इन दोनों को, गौर से। ਕੀ ਲੈ ਕੇ ਚੱਲੀਏ, ਬੁਲਟ ਕੇ ਮੋਪਟ? ਜਿੱਥੇ 10 ਆ ਗਏ ਉਹ ਖੜਾਂਗੇ। 1, 2, 3, 4, 5। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੀ ਕਰਦੇ ਹਾਂ ਸ਼ੁਰੂਆਤ। ਤੇ ਰਾਤ ਦਾ ਬਹੁਤ ਜ਼ਿਆਦਾ ਝੱਖੜ ਮੀਂਹ ਆਇਆ ਤੇ ਕਰਤੇ ਝੋਨਿਆਂ ਦੇ ਨੁਕਸਾਨ, ਸਾਰੇ ਪਾਤੇ ਲੰਮੇ। ਇੱਧਰ ਆਪਣੀ 1121 ਦਾ ਵੀ ਕਰਤਾ ਬੁਰਾ ਹਾਲ। ਆਹ ਦੇਖੋ ਕੀ ਬਣਿਆ ਇਹਦਾ। ਤੇ ਤਕਰੀਬਨ ਬਾਕੀ ਵੀ ਪੈ ਹੀ ਗਏ ਆ ਲੰਮੇ, ਜਿਹੜੀਆਂ ਸਾਵਾ ਸੂਵਾ 7301 ਆ, ਸਾਰੇ ਵਿਛ ਗਏ ਆ। ਤੇ 110 131 ਜਿਹੜੀ ਆ ਉਹ ਠੀਕ ਆ ਆਪਣੀ। ਆ 110 ਹੈ ਜਿਸ ਤਰ੍ਹਾਂ, ਇਹ ਓਕੇ ਆ। ਤੇ ਉਹ ਪਰਲੇ ਬੰਨੇ ਆ ਦੋਵਾਂ 1121 ਤੋਂ ਅਗਲੇ ਬੰਨੇ 131, ਉਹ ਵੀ ਓਕੇ ਆ। ਤੇ ਜਿਹੜੇ ਸਾਵੇ ਸੂਵੇ ਆ ਪੱਕੇ ਸੀ 7301, ਉਹ ਲੰਮੇ ਪੈ ਗਏ ਆ ਤਕਰੀਬਨ। ਤੇ ਔਖਾ ਮੀਂਹ ਦੇ ਕਰਕੇ, ਬਹੁਤ ਜ਼ਿਆਦਾ ਝੱਖੜ ਸੀ ਤੇਜ਼। ਤੇ ਹੁਣ ਮੈਂ ਤਿਆਰ ਹੋ ਗਿਆ ਵਾਂ ਨਾਗਿਆਣਾ ਸਾਹਿਬ ਨੂੰ ਚੱਲਿਆ ਸੀ, ਐਤਵਾਰ ਅੱਜ। ਤੇ ਨਾਲੇ ਤੁਹਾਨੂੰ ਰਸਤੇ 'ਚ ਦਿਖਾਉਣਾ ਕਿੱਦਾਂ ਮਾਹੌਲ ਚਾਲ ਬਣਿਆ ਝੋਨਿਆਂ ਦਾ, ਕੀ ਕੀ ਹਾਲਾਤ ਨੇ, ਤੇ ਟੇਕਦੇ ਆ ਨਾਲੇ ਮੱਥਾ ਫਿਰ। ਕੀ ਲੈ ਕੇ ਚੱਲੀਏ, ਬੁਲਟ ਕੇ ਮੋਪਟ? ਜਿੱਥੇ 10 ਆ ਗਏ ਉਹ ਖੜਾਂਗੇ। 1, 2, 3, 4, 5, 6, 7, 8, 9, 10। ਹਾਂ, ਮੋਪਟ ਲੈ ਕੇ ਜਾਵਾਂਗੇ। ਲੱਗੀ ਆ ਚਾਰਜ, ਹੋ ਗਈ ਹੋਣੀ ਫੁੱਲ, ਦੇਖਦੇ ਹਾਂ ਕਿੰਨੀ ਕੁ ਹੋਈ ਆ। ਹੋ ਹੀ ਗਈ ਆ, ਹਾਂ, ਗੁਜ਼ਾਰੇ ਜੋਗੀ। ਚਲੋ ਜੀ, ਮੋਪਟ ਆ ਗਈ ਆਪਣੇ ਕਾਬੂ 'ਚ। ਤੇ ਇਹ ਆ 7301, ਕਿੱਲੇ ਕੁ ਦਾ ਵਢਾਇਆ ਸੀ। ਆੜ੍ਹਤੀ ਆਂਹਦਾ ਜੇ ਨਾ ਲੈ ਕੇ ਆਇਓ ਤੇ ਕੰਮ ਔਖਾ ਹੀ ਚੱਲਣ ਡਿਆ। ਕਰਦੇ ਆ ਦੁਬਾਰਾ ਫੋਨ। ਬਾਕੀ ਵੀ ਪੱਕ ਗਏ ਆ 2-2.5 ਕਿੱਲੇ ਹੋਰ, ਉਹ ਵੀ ਵਢਾਉਣੇ ਪੈਣੇ। ਆਹ ਦੇਖੋ ਕਿੱਦਾਂ ਫਸਲ ਵਿਛ ਗਈ ਸਾਰੀ, ਬਿਲਕੁਲ ਫਰਸ਼ ਹੀ ਬਣ ਗਿਆ। ਆ ਇੱਧਰ ਸਾਈਡਾਂ ਤੇ ਵੀ ਹੋਇਆ ਥੋੜ੍ਹਾ ਬਹੁਤਾ, ਪਰ ਇਹ ਠੀਕ ਹੈ, ਓਕੇ ਆ। ਆਹ ਵੇਖੋ 11 21 ਕਿੱਦਾਂ ਜਾਣਾ ਤੇ ਉੱਦਾਂ ਨਾਗੀਆਣਾ ਸਾਹਿਬ ਸੀ, ਪਰ ਇੱਧਰ ਦਾ ਮੂਡ ਬਣ ਗਿਆ ਫਿਰ ਤੇ ਆਪਾਂ ਇੱਧਰ ਆ ਗਏ।
Silent night, holy night, all is calm.
ਧੰਮ ਸਾਹਿਬ ਆਪਾਂ ਟੇਕ ਲਿਆ ਮੱਥਾ ਤੇ ਹੁਣ ਚੱਲਦੇ ਆਂ ਘਰ ਵਾਪਸੀ, ਤੇ ਇੱਕ ਦੋ ਲੈਣੇ ਸੌਦੇ, ਉਹ ਵੀ ਲੈ ਕੇ ਤੇ ਫਿਰ ਚੱਲਦੇ ਆਂ। ਲਓ ਜੀ, ਆ ਗਏ ਆ ਘਰ ਤੇ ਕੱਢੇ ਸੀ ਪਕੌੜੇ। ਚੈੱਕ ਕਰ ਸਕਦੇ ਆ, ਬੱਚਿਆਂ ਦੀਆਂ ਪਲੇਟਾਂ ਪਈਆਂ ਤੇ ਆਪਣੀ। ਤੇ ਸਵਾਦ ਆ। ਪਹਿਲਾਂ ਤਾਂ ਮੇਰਾ ਪਲਾਨ ਸੀ ਵੀ ਉੱਥੋਂ ਲੈ ਆਵਾਂਗੇ, ਪਰ ਆਂਦੇ ਵੀ ਨਹੀਂ, ਘਰੇ ਕੱਢਾਂਗੇ। ਮੈਂ ਇਹ ਵੀ ਵਧੀਆ ਗੱਲ ਆ, ਕਿਉਂਕਿ ਉੱਥੇ ਤੇਲ ਨਹੀਂ ਸਹੀ ਹੁੰਦੇ, ਪਤਾ ਨਹੀਂ ਕਦੋਂ ਦੇ ਤੇਲ ਪਏ ਹੁੰਦੇ, ਉਹ 'ਚ ਹੀ ਕੱਢੀ ਜਾਂਦੇ ਵਾਰ-ਵਾਰ। ਤੇ ਆਪਣੇ ਜਿਹੜੇ ਘਰ ਬਣਾਏ ਪਕੌੜੇ ਥੋੜ੍ਹਾ ਬਹੁਤਾ ਫਿਰ ਵੀ ਹੈਲਥੀ ਹੁੰਦੇ ਬਾਹਰ ਨਾਲੋਂ। ਤੇ ਜੰਮੀ ਆ ਪਕੌੜੇ, ਆਇਓ ਤੁਸੀਂ ਵੀ ਖਾ ਲਓ। ਤੇ ਬਾਕੀ ਅੱਜ ਪਲਾਨ ਬਣਾਉਣ ਡੇ ਆਪਾਂ ਬਾਬੇ ਬੁੱਢੇ ਦੀ ਬੀੜ ਜਾਣ ਦਾ ਰਾਤ ਨੂੰ, ਮੈਂ, ਭੁੱਲਰ ਤੇ ਚਾਲਾਂ ਵਾਲਾ ਮੁੰਡਾ ਇੰਦਰ। ਤੇ ਵੇਖੋ ਕਿੱਦਾਂ ਬਣਦਾ ਚੱਲਦਾ ਕੰਮਕਾਰ, ਜਾਂਦੇ ਕਿ ਨਹੀਂ ਜਾਂਦੇ। ਜੱਪ ਖਾਂਦੀ ਨਹੀਂ ਆ? ਵੇਖੀ ਜਾਂਦੀ ਆ, ਖਾਂਦੀ ਨਹੀਂ ਆ? ਹੈਂ ਨਾਹਤ, ਕੀ ਗੱਲ ਹੈ, ਖਾਂਦੀ ਨਹੀਂ ਜੱਪ? ਖਾ ਪੁੱਤ। ਕੀ
ਮੈਨੂੰ ਕੱਲੀ ਥੋੜੀ ਫੋਨ।
ਤੇ ਇਹੋ ਕੱਲੀ ਖਾ ਲਾ ਫਿਰ। ਹਾਂ, ਪਕੌੜੇ ਨਹੀਂ ਪਸੰਦ? ਸੌਸ ਵਾਲੀ ਪਸੰਦ ਆ? ਬੜੀ ਖਰਾਬ ਆ ਫਿਰ ਤੂੰ। ਅਨਾਹਤ ਤੈਨੂੰ। ਸ਼ਾਮਾਂ ਦੇ ਵੱਜ ਗਏ ਸੀ 4 ਤੇ ਲੱਗੇ ਸੀ Spray ਕਰਾਉਣ, ਤੇ ਬੰਦੇ ਵੀ ਆ ਗਏ ਆ। ਤੇ ਪਾਣੀ ਹੁਣ ਉਹਨਾਂ ਨੂੰ ਚਾਹੀਦਾ। ਤੇ ਟਰਾਂਸਫਾਰਮ ਜਿਹੇ ਦਾ ਜੋੜਾ ਜਿਹਾ ਕੱਟਿਆ ਸੀ ਥੋੜ੍ਹਾ ਜਿਹਾ, ਉਹ ਲਾ ਆਇਆ ਮੈਂ। ਤੇ ਹੁਣ ਚੱਲ ਜੂਗੀ ਮੋਟਰ। ਟਿੱਡਾ ਜਿਹਾ ਬਹੁਤ ਪਿਆ ਸੀ 11-21 ਨੂੰ। ਕੀ ਹਾਲ ਆ?
ਵਧੀਆ ਵਧੀਆ। ਪੰਪ ਨਾਲ ਧੋਤਾ ਸੀ, ਹੁਣ ਮੈਂ ਕਿਹਾ ਕਰ ਦਈਏ।
ਨਹੀਂ ਨਹੀਂ, ਕਰੋ ਕਰੋ ਯਾਰ, ਮਾਰ ਦੋ।
ਧੋਤਾ ਸੀ। ਨਹੀਂ ਤੇ
ਕਿਉਂ, ਕੀ ਕੀਤਾ ਸੀ? ਰੌਂਡ ਅਪ ਕੀਤੀ ਸੀ?
ਸਟੰਪ ਚੱਲਣ ਦੀ ਨਾ।
ਹੈਂ?
ਸਟੰਪ ਚੱਲਣ ਦੀ।
ਅੱਛਾ ਅੱਛਾ, ਕੱਖ ਵਾਲੀ।
ਹਾਂ, ਮਟਰਾਂ ਦੀ ਚੱਲਣ ਦੀ।
ਹੁਣ ਧੋ ਕੇ ਆਏ, ਪੱਠਿਆਂ ਨੂੰ ਕਰਕੇ ਆਏ ਕਿਸੇ ਦੇ।
ਪੱਠਿਆਂ ਨੂੰ?
ਗਾਚੇ ਨੂੰ।
ਪੱਠਿਆਂ ਨੂੰ ਕਾਹਦੀ?
ਖੁੱਲੀ ਪਾ ਲਈ।
ਠੰਡੀ ਵਾਲੀ।
ਸਟਾਲੇ ਨੂੰ?
ਨਹੀਂ, ਗਾਚਾ ਗਾਚਾ।
ਨਹੀਂ ਨਹੀਂ, ਦੂਜਾ।
ਅੱਛਾ, ਦੂਜੇ ਗਾਚੇ ਗੁਜੇ ਨੂੰ। ਉਹ ਭਾਈ ਦਵਾਈ
ਲੱਸੀ ਜਾ, ਮੈਂ ਕਿਹਾ ਬਾਲਟੀ ਲਿਆ ਤੇ ਬਣਾਈ ਹੁੰਦਾ।
ਹਾਂ, ਇਹ ਸਾਰੀ ਘੋਲ ਲਾ।
ਉੱਥੇ ਪਾਣੀ ਹੈਗਾ ਤਾਂ ਉੱਥੇ ਬਣਾ ਲੈਂਦੇ। ਉੱਥੇ ਹੈਗਾ ਪਾਣੀ
ਕਿੱਥੇ?
ਹਾਂ, ਉੱਥੇ ਹੈਗਾ ਆੜ ਚ।
ਆੜ ਚ।
ਤੇ ਆੜ ਝੋਣਾ ਵਾ ਤੇ ਕਿੱਲੇ ਇੱਥੋਂ ਭਰ ਲਾ। ਮੇਰੇ ਸਾਹ ਬੱਤੀ ਆਉਂਦੀ ਮੈਨੂੰ ਲੱਗਦਾ। ਆਹ ਪੰਪ ਕਰ ਲਓ ਦੋਵਾਂ ਕਿੱਲਿਆਂ ਦੇ।
ਦਵਾਈ ਕਰਨ ਲੱਗੇ ਆ। ਆਵਾ ਮੰਗਿਆ।
ਹਾਂ,
ਕਿੰਨੇ ਹੋ ਗਏ? ਪੰਜ ਹੋ ਗਏ ਆ। ਆ ਫੜ ਫੜ।
ਇਹਨੂੰ ਮਿਣ ਲਓ ਨਾ ਵਿੱਚ ਇਹਦੇ।
ਆਵੇ ਲੱਗੇ ਮੈਂ ਨਾ ਮੁੰਡੇ ਬੜੇ।
ਆ ਇਹਨੂੰ ਪੂਰਾ ਕਰ ਲਾ। ਚੱਲ ਸਾਡੇ ਵਿੱਚ ਉਹਦੀ ਪਾ ਪਾਈ ਪਾਈ ਜਾ ਹਣਾ।
ਆ ਧੋਣੀ ਆ ਨਾ ਬੋਤਲ ਦੇ ਵਿੱਚ ਦਵਾਈ ਜੰਮੀ ਹੁੰਦੀ ਆ।
ਆਹੋ ਆਹੋ, ਏਦਾਂ ਹੀ ਬਸ ਵਿੱਚੋਂ ਹੀ ਕਰ ਲਾ ਪੂਰੇ ਜਿੰਨੇ ਵੀ ਆ।
ਸੱਤ ਹੋ ਗਏ, ਅੱਠ।
गौर से देखो इन दोनों को, गौर से।
ਗਵਾਚੇ।
ਇਹ ਗਵਾਚੇ ਨਹੀਂ ਆ, ਇਹ Spray ਕਰਦੇ, ਇਹ ਕੀੜੇ ਮਾਰਦੇ ਆ ਇਹ ਦੋਵੇਂ ਜਣੇ।
ਉਹ ਵੀਡੀਓ ਵੇਖੀ ਆ ਫੱਟੀ ਸਿੱਧੀ ਸਿੱਧੀ ਕਰਨ ਵਾਲੀ, ਟਰੈਕਟਰ ਨਾਲ ਜਿਹੜੀ ਫੱਟੀ ਸਿੱਧੀ ਕਰਦੇ?
ਉਹ ਵੀ ਅਸੀਂ ਕਰ ਛੱਡੀ ਆ, ਪਰ ਗੌਰ ਸੇ ਦੇਖੋ ਇਹਨਾਂ ਨੂੰ, ਇਹ ਕੀੜੇ ਮਾਰਦੇ ਆ।
ਕੀੜੇ ਮਾਰਦੇ ਭਾਈ।
ਲੱਗ ਪਏ ਬੰਦੇ Spray ਕਰਨ। ਟਿੱਡਾ ਆ ਬਹੁਤ ਪਿਆ ਸੀ, ਮੁੰਜਰਾਂ ਜਿਹੀਆਂ ਚਿੱਟੀਆਂ ਹੀ ਹੋਈ ਜਾਂਦੀਆਂ, ਖਾਈ ਜਾਂਦੇ ਸੀ ਟਿੱਡੇ। Spray ਸਪਰੂ ਹੋ ਗਈ ਆ ਤੇ ਲੱਗੇ ਸੀ ਲਿਆਉਣ ਪੱਠੇ ਤੇ ਆ ਕੱਢੀ ਸੀ ਮੋਟਰ। ਰੇਹੜੀ ਲੈ ਕੇ ਆ ਗਏ ਆਪਾਂ ਪੱਠਿਆਂ ਦੇ ਵਿੱਚ ਤੇ ਪੱਠੇ ਵੀ ਤਕਰੀਬਨ ਸਾਰੇ ਕਰਦੇ ਲੱਗੇ ਖਤਮ ਆ। ਹੁਣ ਸਾਰੇ ਦੇ ਸਾਰੇ ਵੱਢੇ ਆ ਤੇ ਉੱਧਰ ਥਾਂ ਵਾਹਤਾ ਸੀ ਤੇ ਆ ਥੋੜ੍ਹੇ ਜਿਹੇ ਰਹਿ ਗਏ, ਹੁਣ ਵੱਢਦੇ ਲੱਗਾ ਤੇ ਫਿਰ ਬੀਜਾਂਗੇ ਇੱਥੇ ਸ਼ਟਾਲਾ। ਪੱਠੇ ਪੁੱਠੇ ਵੱਢ ਕੇ ਆ ਗਏ ਆ ਤੇ ਹੁਣ ਮੈਂ ਚੱਲਿਆ ਪੈਲੀ ਵਾਹੁਣ। 3-4 ਦਿਨ ਹੋ ਗਏ ਆ ਕਿ ਵਲੌਗ the and ਅਗਲੇ ਦਿਨ ਜਾ ਕੇ ਹੀ ਹੋ ਰਿਹਾ ਸ਼ੂਟ। ਤੇ ਬਾਕੀ ਹੁਣ ਆਉਂਦੇ ਆ ਪੈਲੀ ਤੇ ਬਿੰਦੂ ਵੀ ਡਿਆ ਲੱਦਣ ਉੱਥੇ ਪੱਠੇ। ਉਹ ਬਿੰਦੂ ਡਿਆ ਲੱਦਣ ਪੱਠੇ। ਲੈ ਜਾ, ਲੈ ਜਾ। ਵੀਡੀਓ ਨੂੰ ਐਂਡ ਨਹੀਂ ਕਰ ਸਕਿਆ ਦਿਨੇ, ਕਿਉਂਕਿ ਅਗਲੀ ਨਵੀਂ ਵੀਡੀਓ ਚਾਲੂ ਕਰਤੀ ਸੀ ਤੇ ਇਹ ਵੀਡੀਓ the and ਹੋਣ ਵਾਲਾ ਸੀ। ਤੇ ਬਾਕੀ ਕਰਦੇ ਆਂ ਐਂਡ ਫਿਰ ਵੀਡੀਓ ਦਾ। ਤੇ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ ਕਮੈਂਟ ਕਰਕੇ, ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਤੇ ਨਾਲੇ ਲਾਈਕ ਵੀ ਜਰੂਰ ਕਰ ਦਿਓ। ਓਕੇ, ਮਿਲਦੇ ਆ ਤੁਹਾਨੂੰ ਅਗਲੀ ਨਵੀਂ ਵੀਡੀਓ ਵਿੱਚ। ਧੰਨਵਾਦ।